ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਏ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਕਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੈ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੈ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਚੌਥਾ।
ਸਤਿਗੁਰ ਦਇਆ ਕਰੋ ਹਰ ਮਿਲਹੁ, ਮੇਰੇ ਪ੍ਰੀਤਮ ਪ੍ਰਾਣ ਹਰ ਰਾਇਆ। ਹਮ ਚੇਰੀ ਹੋਏ ਲਗਹਿ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ। ਸਤਿਗੁਰ ਦਇਆ ਕਰੋ ਹਰ ਮਿਲਹੁ, ਮੇਰੇ ਪ੍ਰੀਤਮ ਪ੍ਰਾਣ ਹਰ ਰਾਇਆ। ਹਮ ਚੇਰੀ ਹੋਏ ਲਗਹਿ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ। ਰਾਮ ਮੈਂ ਹਰ ਹਰ ਨਾਮ ਮਨ ਭਾਇਆ। ਮੈਂ ਹਰ ਬਿਨ ਅਵਰ ਨਾ ਕੋਈ ਬੇਲੀ, ਮੇਰਾ ਪਿਤਾ ਮਾਤਾ ਹਰ ਸਖਾਇਆ। ਰਹਾਉ। ਮੇਰੇ ਇਕ ਖਿਨ ਪ੍ਰਾਨ ਨਾ ਰਹੇ ਬਿਨ ਪ੍ਰੀਤਮ, ਬਿਨ ਦੇਖੇ ਮਰਹਿ ਮੇਰੀ ਮਾਇਆ। ਧੰਨ ਧੰਨ ਵਡ ਭਾਗ ਗੁਰ ਸ਼ਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਮੈਂ ਅਵਰ ਨਾ ਕੋਈ ਸੂਝੈ ਬੂਝੈ, ਮਨ ਹਰ ਜਪ ਜਪੋ ਜਪਾਇਆ। ਨਾਮਹੀਣ ਫਿਰ ਹੈ ਸੇ ਨਕਟੇ, ਤਿਨ ਘਸ ਘਸ ਨੱਕ ਵਢਾਇਆ। ਮੋਹ ਕੋ ਜਗ ਜੀਵਨ ਜਿਵਾਲ ਲੈ ਸੁਆਮੀ, ਰਿੱਧ ਅੰਤਰ ਨਾਮ ਵਸਾਇਆ।
ਨਾਨਕ ਗੁਰੂ ਗੁਰੂ ਹੈ ਪੂਰਾ। ਮਿਲ ਸਤਿਗੁਰ ਨਾਮ ਧਿਆਇਆ। ਮੋ ਕੋ ਜਗ ਜੀਵਨ ਜਿਵਾਲ ਲੈ ਸੁਆਮੀ। ਹਿਰਦੇ ਅੰਤਰ ਨਾਮ ਵਸਾਇਆ। ਨਾਨਕ ਗੁਰੂ ਗੁਰੂ ਹੈ ਪੂਰਾ। ਮਿਲ ਸਤਿਗੁਰ ਨਾਮ ਧਿਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਹੀ ਵੱਡੇ ਭਾਗ ਹਨ, ਸਤਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਅੱਜ ਮੱਸਿਆ ਹੈ, ਮੱਸਿਆ ਦਾ ਦਿਹਾੜਾ ਹੈ। ਆਪ ਸਭ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ। ਜੋ ਹੁਕਮਨਾਮਾ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ ਹੈ, ਆਪ ਸਭ ਸੰਗਤਾਂ ਨੇ ਸੁਣਨਾ ਕੀਤਾ ਹੈ। ਅੱਖਰੀ ਅਰਥਾਂ ਦੇ ਨਾਲ ਜੁੜਨਾ ਕਰਾਂਗੇ। ਉਸ ਤੋਂ ਉਪਰੰਤ ਜੋ ਸਤਸੰਗਤ ਜੀ ਸੰਗਤ ਦਾ ਹੁਕਮ ਕਿ ਮੱਸਿਆ ਦੇ ਬਾਰੇ ਕੁਝ ਗੁਰਮਤਿ ਵਿਚਾਰ ਕੀਤੀ ਜਾਵੇ, ਮੱਸਿਆ ਕੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਗੁਰਬਾਣੀ ਦੇ ਅੰਦਰ ਉਪਦੇਸ਼ ਬਖਸ਼ਦੇ ਹਨ, ਤੇ ਜੇ ਬਖਸ਼ਦੇ ਹਨ ਤੇ ਫਿਰ ਗੁਰੂ ਦੇ ਸਿੱਖਾਂ ਨੂੰ ਜਿਹੜੀ ਮੱਸਿਆ ਹੈ ਉਹ ਕਿਸ ਤਰ੍ਹਾਂ ਮਨਾਉਣੀ ਚਾਹੀਦੀ ਹੈ। ਸੋ ਸਮੇਂ ਦੇ ਅੰਦਰ ਰਹਿੰਦਿਆਂ ਸਤਸੰਗਤ ਜੀ ਆਪ ਸਭ ਸੰਗਤਾਂ ਦੇ ਚਰਨ ਪਰਸਾਂਗੇ। ਜੋ ਹੁਕਮਨਾਮਾ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ, ਰਾਮਕਲੀ ਰਾਗ ਮਹੱਲਾ ਚੌਥਾ, ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ, ਸਤਿਗੁਰ ਦਇਆ ਕਰੋ ਹਰ ਮੇਲੋ, ਮੇਰੇ ਪ੍ਰੀਤਮ ਪ੍ਰਾਣ ਹਰ ਰਾਇਆ। ਹੇ ਹਰੀ, ਹੇ ਮੇਰੇ ਪ੍ਰੀਤਮ, ਹੇ ਮੇਰੀ ਜਿੰਦ ਦੇ ਮਾਲਕਾ ਪਾਤਸ਼ਾਹ ਮਿਹਰ ਕਰ। ਕਿਹੜੀ ਮਿਹਰ ਕਰ, ਕਿਹੜੀ ਦਇਆ ਕਰ, ਮੈਨੂੰ ਗੁਰੂ ਮਿਲਾ। ਸਤਿਗੁਰ ਦਇਆ ਕਰੋ ਹਰ ਮੇਲੋ, ਮੇਰੇ ਪ੍ਰੀਤਮ ਪ੍ਰਾਣ ਹਰ ਰਾਇਆ। ਹੇ ਸੱਚੇ ਪਾਤਸ਼ਾਹ, ਮੇਰਾ ਮਿਲਾਪ ਗੁਰੂ ਦੇ ਨਾਲ ਹੋ ਜਾਵੇ। ਤੇ ਗੁਰਮੁਖੋ ਭਾਗਾਂ ਵਾਲੇ ਨੇ ਜਿਹੜੇ ਗੁਰੂ ਦੇ ਨਾਲ ਮਿਲਦੇ ਨੇ। ਆਪਸ ਵਿੱਚ ਸੰਗਤਾਂ ਵੀ ਬਾਣੀ ਦੇ ਨਾਲ ਜੁੜ ਰਹੇ ਹੋ, ਪੜ੍ਹ ਰਹੇ ਹੋ, ਸੁਣ ਰਹੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦਾਰੇ ਕਰ ਰਹੇ ਹੋ। ਸਤ ਸੰਗਤ ਜੀ, ਸਤਿਗੁਰ ਦੀ ਦਇਆ ਹੋਵੇ ਤੇ ਤਾਂ ਇਹ ਦਾਤ ਮਿਲਦੀ ਹੈ। ਹਮ ਚੇਰੀ ਹੋਏ ਲਗਹਿ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ।
ਸੱਚੇ ਪਾਤਸ਼ਾਹ ਜੀ ਕਹਿੰਦੇ, ਮੈਂ ਜਿਸ ਗੁਰੂ ਨੇ ਪਰਮਾਤਮਾ ਦੇ ਮਿਲਾਪ ਦਾ ਰਸਤਾ ਦਿਖਾ ਦਿੱਤਾ, ਮੈਂ ਉਹਦੇ ਚਰਨਾਂ ਦੇ ਨਾਲ ਲੱਗ ਜਾਵਾਂ, ਮੈਂ ਉਹਦਾ ਦਾਸ ਬਣ ਜਾਵਾਂ। ਇਹ ਸਾਨੂੰ ਸਮਝਾ ਰਹੇ ਨੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਕਿ ਜਿਸ ਗੁਰੂ ਨੇ ਰਸਤਾ ਦੱਸ ਦਿੱਤਾ ਕਿ ਭਾਈ ਸੱਚੇ ਮਾਰਗ ਚੱਲਦਿਆਂ ਉਸਤਤ ਕਰੈ ਜਹਾਨ, ਹਮ ਚੇਰੀ ਹੋਏ ਲੱਗੇ ਗੁਰ ਚਰਣੀ, ਜਿਨ ਹਰ ਪ੍ਰਭ ਮਾਰਗ ਪੰਥ ਦਿਖਾਇਆ। ਪਰਮਾਤਮਾ ਦੇ ਨਾਲ ਜੋੜ ਦਿੱਤਾ ਜੀ। ਰਾਮ ਮੈਂ ਹਰ ਹਰ ਨਾਮ ਮਨ ਭਾਇਆ। ਹੇ ਰਮੇ ਹੋਏ ਰਾਮ ਅਕਾਲ ਪੁਰਖ ਪਰਮਾਤਮਾ, ਹੇ ਵਾਹਿਗੁਰੂ, ਮੇਰੇ ਮਨ ਵਿੱਚ ਤੇਰਾ ਨਾਮ ਪਿਆਰਾ ਲੱਗਦਾ ਹੈ। ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿ ਰਹੇ ਨੇ ਕਿ ਗੁਰੂ ਦਿਆ ਸਿੱਖਾ, ਤੈਨੂੰ ਨਾਮ ਪਿਆਰਾ ਲੱਗਦਾ, ਤੈਨੂੰ ਗੁਰੂ ਦੀ ਬਾਣੀ ਪਿਆਰੀ ਲੱਗਦੀ, ਲੱਗਣੀ ਚਾਹੀਦੀ ਹੈ ਜੀ। ਮੈਂ ਹਰ ਬਿਨ ਅਵਰ ਨਾ ਕੋਈ ਬੇਲੀ, ਮੇਰਾ ਪਿਤਾ ਮਾਤਾ ਹਰ ਸਖਾਇਆ। ਇਹ ਰਹਾਉ, ਰਹਾਉ ਦਾ ਬੰਦ ਹੈ। ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਮੈਨੂੰ ਕੋਈ ਹੋਰ ਮਦਦਗਾਰ ਨਹੀਂ ਦਿਸਦਾ। ਜਿਹੜਾ ਸੱਚਾ ਸੱਜਣ ਆ ਨਾ ਗੁਰਮੁਖੋ, ਕੇਵਲ ਤੇ ਕੇਵਲ ਪਰਮਾਤਮਾ ਹੈ। ਪਰਮਾਤਮਾ ਹੀ ਮੇਰੀ ਮਾਂ ਹੈ, ਪਰਮਾਤਮਾ ਹੀ ਮੇਰਾ ਪਿਓ ਹੈ, ਮੇਰਾ ਸੱਚਾ ਸਾਥੀ ਹੈ ਪਰਮਾਤਮਾ। ਮੈਂ ਹਰ ਬਿਨ ਅਵਰ ਨਾ ਕੋਈ ਬੇਲੀ, ਮੇਰਾ ਪਿਤਾ ਮਾਤਾ ਹਰ ਸਖਾਇਆ। ਰਹਾਉ ਵਿਸ਼ਰਾਮ ਦੇ ਕਰੇ ਬਖਸ਼ਿਸ਼ ਕਰਦੇ ਨੇ ਸਤਿਗੁਰੂ ਜੀ, ਮੇਰੇ ਇੱਕ ਖਿਨ ਪ੍ਰਾਣ ਨਾ ਰਹੇ ਬਿਨ ਪ੍ਰੀਤਮ। ਬਿਨ ਪ੍ਰੀਤਮ ਮੈਂ ਰਹਿ ਨਹੀਂ ਸਕਦਾ। ਮੇਰੇ ਇੱਕ ਖਿਨ ਪ੍ਰਾਣ ਨਾ ਰਹੇ ਬਿਨ ਪ੍ਰੀਤਮ, ਬਿਨ ਦੇਖੇ ਮਰਹਿ ਮੇਰੀ ਮਾਇਆ। ਹੇ ਮਾਂ, ਪਰਮਾਤਮਾ ਤੋਂ ਬਿਨਾਂ ਸਤਿਗੁਰੂ ਜੀ ਵੀ ਕਹਿੰਦੇ ਨੇ ਨਾ, ਆਖਾਂ ਜੀਵਾਂ ਵਿਸਰੇ ਮਰ ਜਾਊਂ। ਹੇ ਮੇਰੀ ਮਾਂ ਪ੍ਰੀਤਮ, ਪਰਮਾਤਮਾ ਤੋਂ ਬਿਨਾਂ ਮੈਂ ਰਹਿ ਨਹੀਂ ਸਕਦਾ। ਧੰਨ ਧੰਨ ਵੱਡ ਭਾਗ ਗੁਰ ਸਰਣੀ ਆਏ, ਹਰ ਗੁਰ ਮਿਲ ਦਰਸ਼ਨ ਪਾਇਆ। ਉਹਨਾਂ ਦੇ ਵੱਡੇ ਭਾਗ ਨੇ ਗੁਰਮੁਖੋ, ਵੱਡੇ ਭਾਗ ਨੇ। ਉਹ ਮਨੁੱਖ ਧੰਨ ਹਨ, ਧੰਨ ਹਨ, ਵੱਡੇ ਭਾਗਾਂ ਵਾਲੇ ਹਨ ਜਿਹੜੇ ਗੁਰੂ ਦੀ ਸ਼ਰਨ ਆ ਕੇ ਪੈਂਦੇ ਨੇ। ਗੁਰੂ ਨੂੰ ਮਿਲ ਕੇ ਉਹਨਾਂ ਨੇ ਪਰਮਾਤਮਾ ਦਾ ਦਰਸ਼ਨ ਕਰ ਲਿਆ ਜੀ। ਗੁਰੂ ਚੋਂ ਪਰਮਾਤਮਾ ਦਿਸਿਆ ਨਾ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਮੈਂ ਅਵਰ ਨਾ ਕੋਈ ਸੂਝੈ ਬੂਝੈ, ਮਨ ਹਰ ਜਪ ਜਪੋ ਜਪਾਇਆ।
ਪ੍ਰਭੂ ਦੇ ਨਾਮ ਤੋਂ ਬਿਨਾਂ ਮੈਨੂੰ ਕੋਈ ਵੀ ਜਿਹੜਾ ਨਾ ਹੋਰ ਸੁੱਝਦਾ ਬੁੱਝਦਾ ਨਹੀਂ। ਮਨ ਕਰਕੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਸਤਿ ਸੰਗਤ ਜੀ, ਤੇ ਜਾਪ ਕਰਨਾ ਹੈ ਪ੍ਰਭੂ ਪਰਮਾਤਮਾ ਦੇ ਨਾਮ ਦਾ। ਨਾਮਹੀਣ ਫਿਰਹਿ ਸੇ ਨ ਕਟੇ, ਤਿੰਨ ਘਸ ਘਸ ਨੱਕ ਵਢਾਇਆ। ਕਿਉਂ ਜਪਣਾ ਜੀ, ਕਿਉਂ ਜ਼ਰੂਰੀ ਆ, ਸਮਝਾਉਂਦੇ ਨੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰਕੇ ਹੁਣ ਸਮਝਾਉਣਗੇ ਜੀ। ਜਿਹੜੇ ਮਨੁੱਖ ਨਾਮ ਤੋਂ ਵਾਂਝੇ ਨੇ, ਜਪਦੇ ਨਹੀਂ, ਉਹ ਬੇਸ਼ਰਮਾਂ ਵਾਂਗ ਨਕਟੇ ਦੁਨੀਆ ਵਿੱਚ ਤੁਰੇ ਫਿਰਦੇ ਨੇ ਤੇ ਉਹ ਅਨੇਕਾਂ ਵਾਰੀ ਬੇਇੱਜ਼ਤੀ ਕਰਾ ਕੇ ਖੁਆਰ ਹੁੰਦੇ ਨੇ, ਕਿਉਂਕਿ ਨਾਮ ਤੋਂ ਬਿਨਾਂ ਪੱਤ ਨਹੀਂ ਜੀ। ਸਦਾ ਬਰਕਰਾਰ ਰਹਿਣ ਵਾਲੀ ਜਿਹੜੀ ਇੱਜ਼ਤ ਆ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹ ਨਾਮ ਦੇ ਦੁਆਰਾ ਹੀ ਆ, ਉਸ ਤਰ੍ਹਾਂ ਨਹੀਂ। ਮੋਹ ਕੋ ਜਗ ਜੀਵਨ ਜਿਵਾਲ ਲੈ ਸੁਆਮੀ, ਰਿਦ ਅੰਤਰ ਨਾਮ ਵਸਾਇਆ। ਹੇ ਜਗਤ ਦੇ ਜੀਵਨ, ਜਗਤ ਨੂੰ ਜੀਵਨ ਦੇਣ ਵਾਲੇ ਜਗਤ ਦੇ ਮਾਲਕ ਪ੍ਰਭੂ ਵਾਹਿਗੁਰੂ, ਕਿਰਪਾ ਕਰ ਮੈਨੂੰ ਨਾਮ ਦੀ ਦਾਤ ਦੇ ਦੇ ਤੇ ਨਾਮ ਦੇ ਦੁਆਰਾ ਮੈਂ ਆਤਮਿਕ ਜੀਵਨ ਸੁਖੈਨ ਢੰਗ ਦੇ ਨਾਲ ਜੀ ਸਕਾਂ, ਮੇਰੀ ਸੋਚ, ਮੇਰਾ ਆਚਰਣ ਉੱਚਾ ਹੋ ਜਾਵੇ। ਨਾਨਕ ਗੁਰੂ ਗੁਰੂ ਹੈ ਪੂਰਾ, ਮਿਲ ਸਤਿਗੁਰ ਨਾਮ ਧਿਆਇਆ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ, ਭਾਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਪੂਰੇ ਗੁਰੂ ਨੇ, ਤੇ ਗੁਰੂ ਦੇ ਨਾਲ ਮਿਲ ਕੇ ਨਾ ਨਾਮ ਜਪਿਆ ਕਰੀਏ ਜੀ। ਕਿੱਦਾਂ ਗੁਰੂ ਨਾਲ ਮਿਲ ਕੇ ਕਿੱਦਾਂ ਨਾਮ ਜਪਾਂਗੇ ਜੀ? ਜਦੋਂ ਆਪ ਬਾਣੀ ਪੜਾਂਗੇ। ਆਇਓ ਸੁਣਨ ਪੜਨ ਕੋ ਬਾਣੀ। ਇਹ ਬਖਸ਼ ਸਤਿਗੁਰਾਂ ਜੀ ਨੇ ਜੋ ਹੁਕਮਨਾਮੇ ਸਾਹਿਬ ਦੇ ਅੰਦਰ ਕੀਤੀ ਹੈ। ਸੋ ਅੱਜ ਮੱਸਿਆ ਸਤ ਸੰਗਤ ਜੀ, ਤੇ ਮੱਸਿਆ ਕੋਈ ਕਰਮ ਕਾਂਡ ਨਹੀਂ, ਵਹਿਮ ਭਰਮ ਨਹੀਂ, ਪਖੰਡ ਨਹੀਂ। ਮੱਸਿਆ ਸਮੇਂ ਨੂੰ ਮਾਪਣ ਦੀ ਇਕਾਈ ਹੈ, ਜੋ ਪੁਰਾਤਨ ਸਮੇਂ ਦਾ ਹਿਸਾਬ ਲਾਇਆ ਜਾਂਦਾ ਸੀ। ਜਿਵੇਂ ਜਿਹੜਾ ਚੰਦ ਹੈ ਨਾ, ਉਹ ਦਿਖਾਈ ਨਹੀਂ ਨਾ ਦਿੰਦਾ, ਹਨੇਰੀ ਰਾਤ ਹੁੰਦੀ ਹੈ ਤੇ ਉਹਨੂੰ ਮੱਸਿਆ ਦੀ ਰਾਤ ਕਿਹਾ ਜਾਂਦਾ ਹੈ। ਤੇ ਇਹ ਚੰਨ ਫਿਰ ਹੌਲੀ ਹੌਲੀ ਘਟਦਾ ਘਟਦਾ ਘਟ ਜਾਂਦਾ ਹੈ, ਮੱਸਿਆ ਆ। ਇਹਦੇ 'ਚ ਵਾਧਾ ਹੋਇਆ, ਵਾਧਾ ਵਾਧਾ ਸਤਸੰਗਤ ਜੀ, ਜੋ ਗ੍ਰਹਿਆਂ ਦੀ ਚਾਲ ਆ, ਸੰਪੂਰਨ ਹੋਇਆ ਤੇ ਉਹ ਪੁੰਨਿਆ ਕਹਿ ਦਿੰਦੇ ਆ। ਸਮੇਂ ਦੀ ਚਾਲ ਆ ਜੀ, ਕੋਈ ਕਰਮ ਕਾਂਡ ਨਹੀਂ, ਕੋਈ ਵਹਿਮ ਭਰਮ ਨਹੀਂ। ਹਾਂ, ਜੋ ਸਤਿਗੁਰ ਜੀ ਸਮਝਾ ਰਹੇ ਨੇ ਨਾ, ਉਹ ਬਖਸ਼ਿਸ਼ ਇਹ ਕਰਦੇ ਨੇ ਕਿ ਜੇ ਤੈਨੂੰ ਮਹਿਸੂਸ ਹੋਇਆ ਨਾ, ਹੇ ਜੀਵ, ਤੂੰ ਬਾਹਰ ਮੁਖੀ ਦੇਖਿਆ ਹਨੇਰਾ ਹੋ ਗਿਆ ਤੇ ਮਹਿਸੂਸ ਹੋਇਆ ਨਾ, ਪਤਾ ਲੱਗਾ ਨਾ ਬਾਹਰ ਮੁਖੀ ਹਨੇਰੇ ਦਾ, ਤਾਂ ਹੀ ਕਿਹਾ ਮੱਸਿਆ।
ਇਸੇ ਤਰ੍ਹਾਂ ਆਪਣੇ ਅੰਦਰ ਝਾਤੀ ਮਾਰ, ਅੰਦਰ ਕਿਤੇ ਅੰਦਰ ਹਨੇਰਾ ਤੇ ਨਹੀਂ? ਤੇ ਸਤਿਗੁਰੂ ਜੀ ਨੂੰ ਪੁੱਛਾਂਗੇ, ਸਤਿਗੁਰੂ ਜੀ ਅੰਦਰ ਦਾ ਕਿਹੜਾ ਹਨੇਰਾ ਹੈ? ਤੇ ਸਤਿਗੁਰੂ ਜੀ ਕਹਿੰਦੇ, ਭਾਈ ਆ ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਨਿੰਦਾ ਚੁਗਲੀ ਤੇਰੇ ਅੰਦਰ ਦਾ ਹਨੇਰਾ ਹੈ ਭਾਈ। ਆ ਹੀਰੇ ਵਰਗਾ ਜਿਹੜਾ ਮਨੁੱਖਾ ਜਨਮ ਮਿਲਿਆ, ਜਿਹਨੂੰ ਤੂੰ ਐਵੇਂ ਨਸ਼ਿਆਂ ਦੇ ਵਿੱਚ ਰੋੜੀ ਜਾ ਰਿਹਾ ਨਾ, ਇਹ ਤੇਰੇ ਅੰਦਰ ਦਾ ਹੀ ਹਨੇਰਾ ਹੈ। ਇਹ ਅੰਦਰ ਦੇ ਹਨੇਰੇ ਨੂੰ ਦੂਰ ਕਰ, ਇਸ ਤਰ੍ਹਾਂ ਮੱਸਿਆ ਮਨਾ ਗੁਰੂ ਦਾ ਸਿੱਖਾ। ਜਿਵੇਂ ਸਤਿਗੁਰੂ ਜੀ ਸਮਝਾਉਂਦੇ ਨੇ, ਅਮਾਵਸ ਮਹਿ ਆਸ ਨਿਵਾਰਹੁ ਅੰਤਰਜਾਮੀ ਰਾਮ ਸਮਾਰੋ। ਅਮਾਵਸ ਕਹਿੰਦੇ ਨੇ ਮੱਸਿਆ ਦੀ ਰਾਤ ਨੂੰ ਜੀ। ਇਹ ਗੁਰਬਾਣੀ ਦੀਆਂ ਪੰਕਤੀਆਂ ਗੁਰਮੁਖੋ। ਅਮਾਵਸ ਮਹਿ ਆਸ ਨਿਵਾਰੋ, ਛੱਡ ਦੇ ਸਾਰੀਆਂ ਆਸਾਂ, ਇੱਕ ਆਸ ਰੱਖ ਕੇ ਦੀ ਅੰਤਰਜਾਮੀ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਹਿਰਦਾ ਸੁਖੀ ਹੋ ਗਿਆ ਜੀ। ਕਦੋਂ ਹੋਇਆ? ਜਦੋਂ ਗੁਰਦੇਵ ਵਾਹਿਗੁਰੂ ਪ੍ਰਮਾਤਮਾ ਦੀ ਕਿਰਪਾ ਦੇ ਸਦਕਾ, ਗੁਰੂ ਦੇ ਮਿਲਾਪ ਦੇ ਸਦਕਾ ਸੰਤੋਖ ਦੀ ਦਾਤ ਮਿਲੀ। ਤੇ ਇਹ ਹੋਣੀ ਚਾਹੀਦੀ, ਹਰੇਕ ਧਰਮੀ ਦੇ ਕੋਲ ਹੋਣੀ ਚਾਹੀਦੀ। ਪਹਿਲਾਂ ਸੰਤੋਖੀ ਤੇ ਫਿਰ ਧਰਮੀ। ਇਹ ਨਹੀਂ ਕਿ ਪਹਿਲਾਂ ਧਰਮੀ ਤੇ ਫਿਰ ਸੰਤੋਖੀ, ਪਹਿਲਾਂ ਪਿਤਾ ਤੇ ਫਿਰ ਪੁੱਤਰ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ। ਅਮਾਵਸ ਆਤਮ ਸੁਖੀ ਭਏ ਸੰਤੋ ਸੰਤੋਖ ਦੀਆ ਗੁਰਦੇਵ। ਤਨ ਮਨ ਸੀਤਲ ਸਾਥ ਸਹਿਜ ਲਾਗਾ ਪ੍ਰਭ ਕੀ ਸੇਵ। ਤਨ ਕਰਕੇ ਮਨ ਕਰਕੇ ਟਿਕਾ ਹਿਰਦੇ ਦਾ ਕਿੱਦਾਂ ਜੀ? ਪ੍ਰਭੂ ਪਰਮਾਤਮਾ ਦੀ ਸੇਵਾ ਦੇ ਦੁਆਰਾ। ਟੂਟੇ ਬੰਧਨ ਬਹੁ ਵਿਕਾਰ ਸਫਲ ਪੂਰਨਤਾ ਕੇ ਕਾਮ। ਬੰਧਨਾਂ ਤੋਂ ਮੁਕਤੀ ਤੇ ਸਾਰੇ ਕਾਰਜ ਪੂਰੇ। ਆਜੇ ਸੇਵਾ ਦਾ ਫਲ, ਆਜੇ ਨਾਮ ਧਿਆਉਣ ਦਾ ਫਲ। ਦੁਰਮਤ ਮਿੱਟੀ ਹੋਮੈ ਛੁੱਟੀ ਸਿਮਰਤ ਹਰ ਕੋ ਨਾਮ। ਭੈੜੀ ਮੱਤ ਦੂਰ ਹੋ ਜਾਂਦੀ ਹੈ ਜੀ। ਕਿੱਦਾਂ ਹੁੰਦੀ ਹੈ? ਸਿਮਰਤ ਹਰ ਕੋ ਨਾਮ, ਪ੍ਰਭੂ ਪ੍ਰਮਾਤਮਾ ਦੇ ਨਾਮ ਸਿਮਰਨ ਦੇ ਦੁਆਰਾ ਸਿਮਰਿਆ ਕਰੋ ਗੁਰਮੁਖੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਸਮਾਂ ਮਿਲੇ ਸਤ ਸੰਗਤ ਜੀ, ਸਮਾਂ ਤੇ ਮਿਲਿਆ ਪਰ ਅਸੀਂ ਧਿਆਨ ਨਹੀਂ ਨਾ ਦਿੰਦੇ। ਸੋ ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ। ਜਿਹੜੀ ਸ਼ਰਨ ਆ ਨਾ ਪ੍ਰਭੂ ਪ੍ਰਮਾਤਮਾ ਦੀ, ਉਹ ਸਾਡੇ ਜਨਮ ਮਰਨ ਦੇ ਚੱਕਰ ਨੂੰ ਮੁਕਾਉਂਦੀ ਜੇ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਕੀ ਮਿਲਦਾ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ, ਕਿਸੇ ਪ੍ਰਕਾਰ ਦੀ ਤੋਟ ਹੀ ਨਹੀਂ ਰਹਿੰਦੀ ਜੀ। ਆਪ ਤਰਿਆ ਕੁਟੰਬ ਸਿਓ ਗੁਣ ਗੋਬਿੰਦ ਪ੍ਰਭ ਰਵਣ। ਉਹ ਗੁਰੂ ਦਾ ਪਿਆਰਾ ਆਪ ਤੇ ਤਰਦਾ ਹੀ ਆ, ਨਾਲ ਪਰਿਵਾਰ ਨੂੰ ਵੀ ਤਾਰ ਲੈਂਦਾ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਪ੍ਰਭੂ ਪ੍ਰਮਾਤਮਾ ਦੀ ਸੇਵਾ ਨਾਮ, ਨਾਮ ਜਪਣਾ ਪ੍ਰਭੂ ਦੀ ਸੇਵਾ ਹੈ ਜੀ।
ਨਾਮ ਜਪ ਕੇ ਆਪਣੇ ਆਪ ਨੂੰ ਅੰਦਰੋਂ ਧੋਣਾ ਤੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸਾਏ ਹੋਏ ਰਸਤੇ ਤੇ ਤੁਰਨਾ। ਗੁਰਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ। ਇਹ ਟਿਕਾ, ਇਹ ਰਹਿਮਤ, ਇਹ ਬਖਸ਼ਿਸ਼ ਹੋਰ ਕਿਤੇ ਨਹੀਂ, ਪੂਰੇ ਗੁਰੂ ਤੋਂ ਮਿਲਦੀ ਹੈ ਜੀ। ਗੁਰੂ ਦੇ ਦੁਆਰਾ ਇਹ ਗੁਰ ਪ੍ਰਸਾਦ ਦਾਤ ਮਿਲਦੀ ਆ, ਪ੍ਰਸਾਦ ਕਿਰਪਾ ਹੁੰਦੀ ਜਦੋਂ ਗੁਰੂ ਦੀ। ਸੋ ਗੁਰਮੁਖੋ, ਮੱਸਿਆ ਹੈ ਅੱਜ, ਤੁਸੀਂ ਹਾਜ਼ਰੀ ਭਰੀ ਆ, ਸਤਿਗੁਰੂ ਜੀ ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਬਸ ਜਿਹੜਾ ਅਕੀਦਾ, ਜਿਹੜਾ ਧਿਆਨ ਆ, ਉਹ ਗੁਰੂ ਦੇ ਚਰਨਾਂ ਦੇ ਨਾਲ ਸਾਡਾ ਜੁੜ ਜਾਵੇ। ਹਾਂ, ਜੇ ਆਵਾਂਗੇ ਨਾ ਤੇ ਜੁੜਾਂਗੇ ਕਿੱਦਾਂ? ਸਿੱਧੇ ਤੌਰ ਤੇ ਨਹੀਂ ਕਹਿਣਾ ਜੀ ਪਖੰਡ ਹੈ ਜੀ, ਨਹੀਂ ਨਹੀਂ, ਗੁਰੂ ਘਰ ਆਉਣਾ ਗੁਰਮੁਖਾ, ਜੇ ਉਦਮ ਕੀਤਾ ਸੰਗਰਾਂਦ ਤੇ ਆਉਣਾ ਹੈ, ਮੱਸਿਆ ਤੇ ਆਉਣਾ ਹੈ, ਪੁੰਨਿਆ ਤੇ ਆਉਣਾ ਹੈ, ਅਰਦਾਸ ਬੇਨਤੀ ਕਰ, ਹਰ ਰੋਜ਼ ਹਾਜ਼ਰੀ ਭਰਿਆ ਕਰ। ਸਤਿਗੁਰੂ ਜੀ ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਲਿਆਂਦਾ ਹੋਇਆ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਖੁਸ਼ੀਆਂ ਭਰਿਆ ਆਵੇ, ਸਦਾ ਹੀ ਆਪਣੇ ਚਰਨਾਂ ਦੇ ਨਾਲ ਸਤਿਗੁਰੂ ਜੀ ਜੋੜ ਕੇ ਰੱਖਣ, ਆਦੀਆਂ ਵਿਆਧੀਆਂ ਉਪਾਧੀਆਂ ਦਾ ਨਾਸ਼ ਕਰਨ, ਨਾਮ ਦੀ ਦਾਤ ਬਖਸ਼ਣ, ਦੇਹ ਅਰੋਗਤਾ ਬਖਸ਼ਣ, ਬੱਚਿਆਂ ਨੂੰ ਵਿਦਿਆ ਦੀ ਦਾਤ ਬਖਸ਼ਣ। ਇਹ ਦਾਤਾਂ ਆਪਾਂ ਨੂੰ ਗੁਰੂ ਤੋਂ ਮਿਲਣੀਆਂ ਜੀ ਤੇ ਮੰਗਣੀਆਂ ਵੀ ਨੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ ਨਾਨਕ ਦਾਸ, ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਬੋਲਦਿਆਂ ਹੋਇਆਂ ਹੋਈਆਂ ਭੁੱਲਾਂ ਦੀ ਮੁਆਫੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।